ਸਾਥੀਓ, ਹੁਣ ਤੱਕ ਜਿਹੜੇ ਕਾਨੂੰਨਾਂ ਦੇ ਬਾਰੇ ਜ਼ਿਕਰ ਕੀਤਾ ਹੈ, ਇਹ ਉਹ ਕਾਨੂੰਨ ਨੇ ਜਿਹੜੇ ਸਰਕਾਰਾਂ ਸਮੇਂ-ਸਮੇਂ ਤੇ ਲਿਆਉਂਦੀਆਂ ਰਹੀਆਂ। ਲਿਆਉਂਦੀਆਂ ਇਸ ਕਰਕੇ ਰਹੀਆਂ ਕਿਉਂਕਿ ਲੋਕਾਂ ਦੇ ਰੋਹ ਉੱਠਦੇ ਨੇ। ਲੋਕ ਇਹ ਸਮਝਦੇ ਨੇ ਵੀ ਅੱਜ ਜਿਹੜੀਆਂ ਸਰਕਾਰਾਂ ਨੇ, ਜਿਹੜਾ ਸੰਵਿਧਾਨ ਹੈ, ਜਿਹੜੇ ਇਹਨਾਂ ਦੇ ਕਾਨੂੰਨ ਨੇ, ਇਹ ਸਾਡੇ ਤੁਹਾਡੇ ਲਈ ਨਹੀਂ ਬਣੇ। ਸਰਕਾਰਾਂ ਜਿਹੜੀਆਂ ਨੇ ਉਹ ਕੁਝ ਕੁ ਖਾਸ ਲੋਕਾਂ ਦੀ ਨੁਮਾਇੰਦਗੀ ਕਰਦੀਆਂ ਨੇ। ਜਦੋਂ ਜਦੋਂ ਇਹਨਾਂ ਦੇ ਜਿਹੜੇ ਮੁਨਾਫੇ ਨੇ ਉਹ ਘਟਦੇ ਨੇ, ਉਦੋਂ ਉਦੋਂ ਸਰਕਾਰਾਂ ਅਜਿਹੇ ਕਾਨੂੰਨ ਲਿਆਉਂਦੀਆਂ ਰਹੀਆਂ। ਪਰ ਉਸ ਤੋਂ ਵੱਧ ਕੇ ਜਿਹੜੇ ਹੁਣ ਨਵੇਂ ਤਿੰਨ ਫੌਜਦਾਰੀ ਕਾਨੂੰਨ ਇਹਨਾਂ ਨੇ 1 ਜੁਲਾਈ 2024 ਤੋਂ ਲਾਗੂ ਕੀਤੇ ਹੈ, ਇਹਨਾਂ ਕਾਨੂੰਨਾਂ ਦੇ ਵਿੱਚ ਜਿਹੜਾ ਪਹਿਲਾ ਕਾਨੂੰਨ ਹੈ ਆਈਪੀਸੀ, ਅਮਿਤ ਸ਼ਾਹ ਇਹ ਕਹਿੰਦਾ ਅਸੀਂ ਬਦਲਤੇ, ਅਸੀਂ ਬਸਤੀਵਾਦੀ ਪਿਛੋਕੜ ਬਦਲਤਾ, ਬਸਤੀਵਾਦੀ ਰਹਿੰਦ ਖੂੰਹਦ ਉਹ ਜਿਹੜੀ ਲਾਹ ਕੇ ਮਾਰੀ, ਇਸ ਕਰਕੇ ਨਵੇਂ ਕਾਨੂੰਨ ਭਾਰਤੀ ਨਾਵਾਂ ਦੇ ਨਾਮ ਨਾਲ ਉਹ ਲੈ ਕੇ ਆਏ ਨੇ। ਇਹ ਨਵੇਂ ਕਾਨੂੰਨਾਂ ਦੇ ਵਿੱਚ ਨਵਾਂ ਕੀ ਆ, ਮੈਂ ਦੱਸਦੀ ਹਾਂ ਤੁਹਾਨੂੰ। 511 ਧਾਰਾਵਾਂ ਨੇ ਆਈਪੀਸੀ ਦੀਆਂ, ਉਹਦੇ ਵਿੱਚੋਂ ਇਹਨਾਂ ਨੇ 24 ਧਾਰਾਵਾਂ ਪੁਰਾਣੀਆਂ ਕੱਢਤੀਆਂ ਆਈਪੀਸੀ ਦੀਆਂ, 23 ਨਵੀਆਂ ਪਾਤੀਆਂ ਬੀਐਨਐਸ 'ਚ, ਬਸ ਇੰਨਾ ਹੀ ਬਦਲਾਅ ਕੀਤਾ ਹੈ। ਬਾਕੀ ਸਾਰੇ ਹੂਬਹੂ ਸ਼ਬਦ ਬ ਸ਼ਬਦ ਪੁਰਾਣੇ ਕਾਨੂੰਨ ਲਾਗੂ ਕੀਤੇ ਨੇ। ਇਹ ਜਿਹੜੇ ਨਵੇਂ ਪਾਏ ਨੇ, ਇਹੀ ਵਧੇਰੇ ਖਤਰਨਾਕ ਨੇ। ਇਹ ਤੋਂ ਬਿਨਾਂ ਸੀਆਰਪੀਸੀ ਨਾਂ ਦਾ ਕਾਨੂੰਨ ਹੈ, ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਵੀ ਜਿਹਦੇ ਵਿੱਚ ਇਹ ਦਰਜ ਆ ਵੀ ਕੀ ਪ੍ਰਕਿਰਿਆ ਕੀ ਹੋਊਗੀ, ਸਾਨੂੰ ਜਦੋਂ ਫੜ ਲਿਆ ਜਾਂਦਾ ਉਹ ਤੋਂ ਬਾਅਦ ਅਦਾਲਤਾਂ ਦੇ ਵਿੱਚ ਸਜ਼ਾ ਦੇਣ ਤੱਕ ਦੀ ਜਾਂ ਜ਼ਮਾਨਤਾਂ ਲੈਣ ਦੀ ਜਾਂ ਅਪੀਲਾਂ ਪਾਉਣ ਦੀ ਜਾਂ ਕੋਰਟਾਂ ਤੱਕ ਪਹੁੰਚਣ ਦੀ ਕੀ ਪ੍ਰਕਿਰਿਆ ਹੁੰਦੀ ਹੈ। ਉਹਦੇ ਵਿੱਚ 19 ਚੈਪਟਰ ਹੁੰਦੇ ਸੀ, 19 ਪਾਠ ਹੁੰਦੇ ਸੀ ਉਹਦੇ ਕੁੱਲ। ਉਹਦੇ ਵਿੱਚੋਂ 18 ਪਾਠ ਜਮਾਂ ਹੀ ਨਹੀਂ ਬਦਲੇ, ਸ਼ਬਦ ਵੀ ਨਹੀਂ ਬਦਲੇ, 18 ਦੇ 18 ਬਣੇ ਤਣੇ ਚੱਕ ਕੇ ਇਹਦੇ ਵਿੱਚ ਪਾਤੇ, ਸਿਰਫ ਇੱਕ ਪਾਠ ਦੇ ਵਿੱਚ ਬਦਲਾਅ ਕੀਤੇ ਨੇ। ਜਿਹੜੇ ਉਹ ਬਦਲਾਅ ਨੇ, ਹੁਣ ਵੱਡਾ ਸਵਾਲ ਇਹ ਆ ਵੀ ਉਹ ਬਦਲਾਅ ਕੀ ਨੇ ਤੇ ਉਹ ਕਾਹਤੋਂ ਖਤਰਨਾਕ ਨੇ। ਹੁਣ ਜੇ ਇੰਨਾ ਕੁਝ ਬਦਲਿਆ ਹੀ ਨਹੀਂ ਤਾਂ ਫਿਰ ਆਪਾਂ ਕਾਹਤੋਂ ਵਿਰੋਧ ਕਰੀ ਜਾਂਦੇ ਆ ਬੈਠੇ ਇੱਥੇ, ਜਦੋਂ ਲਾਗੂ ਹੀ ਪੁਰਾਣੇ ਕਰਤੇ ਇਹਨਾਂ ਨੇ ਚੱਕ ਕੇ। ਪਹਿਲੀ ਗੱਲ ਤਾਂ ਪੁਰਾਣੇ ਕਾਨੂੰਨ ਵੀ ਖਤਰਨਾਕ ਨੇ, ਦੂਜੀ ਗੱਲ ਜਿਹੜੇ ਬਦਲਾਅ ਕੀਤੇ ਨੇ ਉਹ ਤੋਂ ਹੋਰ ਵਧੇਰੇ ਖਤਰਨਾਕ ਨੇ। ਹੁਣ ਇਹਨਾਂ ਕਾਨੂੰਨਾਂ ਦੇ ਵਿੱਚ ਸਭ ਤੋਂ ਪਹਿਲਾਂ ਤੇ ਪਾਸ ਕਦੋਂ ਕੀਤੇ? ਸਾਡੇ ਸੰਸਦ ਦੇ ਵਿੱਚ ਨੁਮਾਇੰਦੇ ਚੁਣ ਕੇ ਜਾਂਦੇ ਆ, ਪੰਜਾਬ ਦੇ ਵਿੱਚੋਂ ਵੀ, ਸਾਰੇ ਸੂਬਿਆਂ ਦੇ ਵਿੱਚੋਂ ਜਾਂਦੇ ਨੇ। ਜਦੋਂ ਸੰਸਦ ਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ 104, 44 ਜਿਹੜੇ 150 ਦੇ ਕਰੀਬ ਇੱਥੇ ਐਮਪੀ ਨੇ, ਜਿਹੜੇ ਸੰਸਦ ਮੈਂਬਰ ਨੇ, ਜਦੋਂ ਉਹਨਾਂ ਨੂੰ ਸਸਪੈਂਡ ਕੀਤਾ ਹੋਇਆ ਸੀ, ਮੁਅੱਤਲ ਕੀਤਾ ਹੋਇਆ ਸੀ, ਉਦੋਂ ਇਹਨਾਂ ਕਾਨੂੰਨਾਂ ਨੂੰ ਲਿਆਂਦਾ ਗਿਆ ਤਾਂ ਕਿ ਜਿਹੜੀ ਮਾੜੀ ਮੋਟੀ ਇਹਨਾਂ ਨੇ ਨਾਮ ਦੇ ਨਾਮ ਨਾਲ ਵਿਰੋਧ ਹੋਣਾ ਉਹ ਵੀ ਨਾ ਹੋਵੇ। ਕੁਝ ਕੁ ਮਿੰਟਾਂ ਦੀ ਬਹਿਸ ਤੋਂ ਬਾਅਦ ਨਾਲ ਦੀ ਨਾਲ ਸਾਰੇ ਦੇ ਸਾਰੇ ਕਾਨੂੰਨ ਪਾਸ ਕਰਤੇ ਸਰਕਾਰ ਨੇ। ਦੂਜਾ, ਇਹਨਾਂ ਕਾਨੂੰਨਾਂ ਦੇ ਵਿੱਚ ਅਮਿਤ ਸ਼ਾਹ ਨੇ ਵੱਡਾ ਬਿਆਨ ਦਿੱਤਾ ਹੈ ਵੀ ਅਸੀਂ ਦੇਸ਼ ਧਰੋਹ ਦਾ ਖਤਮ ਕਰਤਾ, ਧਾਰਾ ਹੀ ਖਤਮ ਕਰਤੀ। ਦੇਸ਼ ਧਰੋਹ ਦੀ ਧਾਰਾ ਕੁਝ ਕੁ ਸਮਾਂ ਮਹੀਨੇ ਪਹਿਲਾਂ, ਸਾਲ ਪਹਿਲਾਂ ਜਿਹੜੀ ਸਾਡੇ ਇਸ ਮੁਲਕ ਦੀ ਸੁਪਰੀਮ ਕੋਰਟ ਹੈ, ਉਹਨਾਂ ਨੇ ਹੀ ਉਹ ਖਤਮ ਕਰ ਦਿੱਤੀ ਸੀ, ਕਿਉਂਕਿ ਉਹਦੇ ਤਹਿਤ ਸਾਰੇ ਮੁਕੱਦਮੇ ਵੀ ਖਤਮ ਕਰਨ ਦੀ ਗੱਲ ਕਰ ਦਿੱਤੀ ਸੀ। ਪਰ ਇਸ ਦੇ ਵਿੱਚ ਇਹਨਾਂ ਨੇ ਇਹ ਗੱਲ ਆਖ ਕੇ ਆਪਣੀ ਗੱਲ ਨੂੰ ਬਿਲਕੁਲ ਝੂਠਾ ਸਾਬਤ ਕਰਵਾ ਲਿਆ, ਕਿਉਂਕਿ 124 ਏ IPC ਦੇ ਵਿੱਚ ਦੇਸ਼ ਧਰੋਹ ਨਾਮ ਦਾ ਸ਼ਬਦ ਵੀ ਦਰਜ ਸੀ, ਉਹ ਧਾਰਾ ਵੀ ਦਰਜ ਸੀ ਜਿਹਦੇ ਤਹਿਤ ਲੋਕਾਂ ਨੂੰ ਫੜਿਆ ਜਾਂਦਾ ਸੀ। ਹੁਣ ਇਹਨਾਂ ਨੇ 124 ਏ ਦੀ ਥਾਂ ਤੇ ਨਵੇਂ BNS ਦੇ ਵਿੱਚ 152 ਵਾ, ਉਹ 52 ਨੂੰ ਹੋਰ ਦੰਦ ਤਿੱਖੇ ਕਰਕੇ ਲਿਆਂਦਾ। ਦੇਸ਼ ਧਰੋਹ ਦੀ ਧਾਰਾ ਹੈਗੀ ਹੈ, ਉਹ ਦੁੱਗਣੀ ਹੋ ਕੇ ਆਈ ਹੈ ਇਸ ਵਾਰ। ਇਹਨਾਂ ਨੇ ਦੇਸ਼ ਧਰੋਹ ਦੀ ਧਾਰਾ ਦੇ ਵਿੱਚ ਦਰਜ ਕੀਤਾ ਹੈ, ਜੇ ਕੋਈ ਵੀ ਵਿਅਕਤੀ ਦੇਸ਼ ਦੀ ਏਕਤਾ ਨੂੰ, ਅਖੰਡਤਾ ਨੂੰ, ਪ੍ਰਭੂ ਸੱਤਾ ਨੂੰ ਕਿਸੇ ਤਰ੍ਹਾਂ ਦੇ ਖਤਰੇ ਦੇ ਵਿੱਚ ਪਾਉਂਦਾ ਹੈ, ਜੇ ਉਹ ਦੇਸ਼ ਦਾ ਅਮਨ ਅਮਾਨ ਭੰਗ ਕਰਦਾ ਹੈ, ਜੇ ਦੇਸ਼ ਦੀ ਸੁਰੱਖਿਆ ਨੂੰ ਖਤਰਾ ਬਣਦਾ ਹੈ, ਜੇ ਉਹ ਦੇਸ਼ ਦੀ ਆਰਥਿਕ ਸੁਰੱਖਿਆ ਨੂੰ ਖਤਰਾ ਬਣਦਾ ਹੈ, ਤਾਂ ਉਹ ਬੰਦਾ ਦੇਸ਼ ਧਰੋਹੀ ਹੋਊਗਾ, ਉਹ ਐਂਟੀ ਨੈਸ਼ਨਲ ਹੋਊਗਾ ਤੇ ਉਹਨੂੰ ਜੋ ਚਾਹੇ ਇੱਥੋਂ ਦੀ ਸਰਕਾਰ ਸਜ਼ਾ ਦੇ ਸਕਦੀ ਹੈ, ਸਾਲਾਂ ਬੱਧੀ ਜੇਲ੍ਹ ਦੇ ਵਿੱਚ ਬੰਦ ਕਰ ਸਕਦੀ ਹੈ। ਹੁਣ ਇਸ ਕਾਨੂੰਨ ਨੂੰ ਮਾੜਾ ਜਿਹਾ ਫਰੋਲ ਕੇ ਦੇਖੋ ਵੀ ਇਹਦੇ ਤਹਿਤ ਬਣੂ ਕੌਣ? ਏਕਤਾ, ਅਖੰਡਤਾ, ਪ੍ਰਭੂ ਸੱਤਾ ਜਾਂ ਸਭ ਤੋਂ ਜ਼ਰੂਰੀ ਜਿਹੜੀ ਇਹਨਾਂ ਨੇ ਸੋਧ ਕੀਤੀ ਹੈ, ਉਹ ਆਰਥਿਕ ਸੁਰੱਖਿਆ ਵਾੜਿਆ ਸ਼ਬਦ ਇਹਦੇ ਵਿੱਚ। ਆਰਥਿਕ ਸੁਰੱਖਿਆ ਦਾ ਮਤਲਬ ਕੀ ਸਾਡੀ ਤੁਹਾਡੀ ਆਰਥਿਕ ਸੁਰੱਖਿਆ ਨਹੀਂ, ਆ ਟਾਟੇ ਬਾਟੇ ਅੰਬਾਨੀਆਂ ਅਡਾਨੀਆਂ ਦੀ ਆਰਥਿਕ ਸੁਰੱਖਿਆ। ਜਦੋਂ ਅਸੀਂ ਕੱਲ ਨੂੰ ਟੋਲ ਪਲਾਜ਼ੇ ਰੋਕਾਂਗੇ, ਜਦੋਂ ਕੱਲ ਨੂੰ ਸੜਕਾਂ ਜਾਮ ਕਰਾਂਗੇ, ਜਦੋਂ ਫੇਰ ਦਿੱਲੀ ਦੇ ਬਾਰਡਰ ਤੇ ਜਾ ਕੇ ਬੈਠਾਂਗੇ, ਜਦੋਂ ਫੇਰ ਇੱਥੇ ਰੇਲਾਂ ਜਾਮ ਕਰਾਂਗੇ, ਜਦੋਂ ਇੱਥੇ ਹੋਰ ਹੜਤਾਲਾਂ ਕਰਾਂਗੇ ਫੈਕਟਰੀਆਂ ਦੇ ਵਿੱਚ, ਤਾਂ ਉਹਨਾਂ ਸਰਮਾਏਦਾਰਾਂ ਦੇ, ਉਹਨਾਂ ਸਾਮਰਾਜੀਆਂ ਦੇ ਮੁਨਾਫੇ ਘਟਣਗੇ, ਉਹ ਇਹਨਾਂ ਦੀ ਆਰਥਿਕ ਸੁਰੱਖਿਆ ਦੇ ਲਈ ਖਤਰਾ ਬਣਦੀਆਂ। ਇਸੇ ਕਰਕੇ ਉਹ ਦੇਸ਼ ਧਰੋਹੀ ਸਾਡੇ ਉੱਤੇ ਲਾਇਆ ਜਾਊਗਾ। ਤਾਂਹੀਓ ਆਰਥਿਕ ਸੁਰੱਖਿਆ ਸ਼ਬਦ ਆ ਜਿਹੜਾ ਉਹਦੇ ਵਿੱਚ ਵਾੜਿਆ ਗਿਆ, ਤਾਂ ਕਿ ਵੱਡੇ ਪੈਮਾਨੇ ਦੇ ਵਿੱਚ ਆਮ ਲੋਕ ਜਿਹੜੇ ਨਿੱਤ ਦਿਨ ਆਏ ਦਿਨ ਦੂਜੇ ਦਿਨ ਟੋਲ ਪਲਾਜ਼ੇ ਬੰਦ ਕਰਦੇ ਆ, ਖਾਸ ਤੌਰ ਤੇ ਪੰਜਾਬ ਦੇ ਵਿੱਚ, ਉਹਨਾਂ ਲੋਕਾਂ ਨੂੰ ਇਸ ਕਾਨੂੰਨ ਦੇ ਤਹਿਤ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ। ਅਗਲੀ ਗੱਲ, ਇਹਨਾਂ ਨੇ ਜਿਹੜਾ ਪਕੋਕਾ, ਮਹਾਰਾਸ਼ਟਰ ਕੋਕਾ, ਉਹਦੀ ਗੱਲ ਪਹਿਲਾਂ ਕੀਤੀ ਹੈ, ਉਹ ਵੀ ਅੱਤਵਾਦ ਰੋਕੂ ਕਾਨੂੰਨ ਹੈ। ਉਹਦੇ ਤਹਿਤ ਉਹ ਪੰਜਾਬ ਵਾਲੀ ਸਰਕਾਰ ਤਾਂ ਲਿਆ ਨਹੀਂ ਸਕੀ, ਪਰ ਕੇਂਦਰ ਵਾਲੀ ਸਰਕਾਰ ਨੇ ਨਵੇਂ ਕਾਨੂੰਨਾਂ 'ਚ ਉਹਦੀਆਂ ਧਾਰਾਵਾਂ ਚੱਕ ਕੇ ਵਾੜਤੀਆਂ। 111, 12 ਦੇ ਵਿੱਚ ਪਕੋਕਾ, ਮਕੋਕਾ, ਜਿਹੜਾ ਮਹਾਰਾਸ਼ਟਰ ਕੋਕਾ, ਇਹਨਾਂ ਦੀਆਂ ਧਾਰਾਵਾਂ ਦਰਜ ਨੇ ਜਿਹਦੇ ਤਹਿਤ ਅੱਤਵਾਦ ਦੀ ਗੱਲ ਕਰਦੇ ਹੈ। ਜਿਹੜੇ UAPA ਵਰਗੇ ਜਾਬਰ ਕਾਨੂੰਨ ਦੀ ਅਸੀਂ ਗੱਲ ਕੀਤੀ ਹੈ, UAPA ਦਾ ਧਾਰਾ 15 ਤੋਂ 21 ਜਿਹੜੀਆਂ ਨੇ, ਉਹ ਬਣੀਆਂ ਬਣਾਈਆਂ ਚੱਕ ਕੇ ਇਹਨਾਂ ਨੇ ਨਵੇਂ ਕਾਨੂੰਨਾਂ ਦੀ ਧਾਰਾ 113 ਬਣਾਤੀਆਂ। ਉਹਦੇ ਅੰਦਰ ਇਹ ਸਾਰਾ ਕੁਝ ਦਰਜ ਹੈ।
ਵੀ ਕੋਈ ਵੀ ਬੰਦਾ ਜੇ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਖਤਰਾ ਬਣਦਾ ਹੈ, ਜੇ ਦੇਸ਼ ਦੇ ਵਿਰੁੱਧ ਆਵਾਜ਼ ਚੱਕਦਾ ਹੈ, ਜੇ ਉਹ ਇਹੋ ਜਿਹੀਆਂ ਧਰਨੇ ਪ੍ਰਦਰਸ਼ਨ ਕਰਦਾ ਹੈ, ਜੇ ਉਹ ਇਹੋ ਜਿਹੇ ਭਾਸ਼ਣ ਦਿੰਦਾ ਹੈ ਜਿਹਦੇ ਤਹਿਤ ਉਹ ਲੋਕਾਂ ਨੂੰ ਉਕਸਾਉਂਦਾ ਹੈ, ਅੱਡ ਹੋਣ ਲਈ ਗੱਲ ਕਰਦਾ ਹੈ, ਆ ਕਸ਼ਮੀਰ ਵਾਲੀ ਗੱਲ ਵਿੱਚ ਲੈ ਆਉਂਦੇ ਆ ਵੀ ਜਿਹਦੇ ਤਹਿਤ ਅਰੁੰਧਤੀ ਰਾਏ ਤੇ ਪ੍ਰੋਫੈਸਰ ਸ਼ੌਕਤ ਹੁਸੈਨ ਦੇ ਉੱਤੇ ਮੁਕੱਦਮੇ ਦਰਜ ਕਰਤੇ, ਤਾਂ ਉਹ ਸਾਰੇ ਲੋਕ ਅੱਤਵਾਦੀ ਹੋਣਗੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਾਲਾਂ ਬੱਧੀ ਬੰਦ ਕੀਤਾ ਜਾ ਸਕਦਾ। ਉਹ ਸਾਰੇ UAPA ਜਿਹਦੇ ਵਿੱਚ ਇਹਨਾਂ ਨੇ ਪਹਿਲਾਂ ਪੋਟਾ ਦੀਆਂ ਧਾਰਾਵਾਂ ਪਾਈਆਂ ਸੀ, ਉਹ ਸਾਰੀਆਂ ਧਾਰਾਵਾਂ ਚੱਕ ਕੇ ਹੁਣ ਨਵੇਂ ਕਾਨੂੰਨਾਂ ਦੇ ਵਿੱਚ ਲਿਆਏ ਹੈ ਤਾਂ ਕਿ ਸਾਡੀਆਂ ਗ੍ਰਿਫਤਾਰੀਆਂ, ਲੋਕਾਂ ਦੀਆਂ ਆਵਾਜ਼ਾਂ ਨੂੰ ਚੁੱਪ ਕਰਾਇਆ ਜਾ ਸਕੇ, ਉਹਨਾਂ ਨੂੰ ਦਬਾਇਆ ਜਾ ਸਕੇ। ਅਗਲੀ ਗੱਲ, ਹੁਣ ਜਦੋਂ ਨਵੇਂ ਸੁਪਰੀਮ ਕੋਰਟ ਦਾ ਇੱਕ ਆਦੇਸ਼ ਸੀਗਾ ਵੀ ਜੇ ਕਿਸੇ ਬੰਦੇ ਨੂੰ ਫੜਦੇ ਹੋ, ਜੇ ਤੁਸੀਂ FIR ਦਰਜ ਕਰਦੇ ਹੋ, ਉਹਨੂੰ ਜਦੋਂ ਅਦਾਲਤਾਂ 'ਚ ਪੇਸ਼ ਕਰਨਾ ਹੈ, ਉਹਨੂੰ ਕਿਤੇ ਵੀ ਲੈ ਕੇ ਜਾਂਦੇ ਹੋ, ਉਹ ਬੰਦੇ ਦੇ ਹੱਥ ਕੜੀ ਨਹੀਂ ਲੱਗੀ ਹੋਣੀ ਚਾਹੀਦੀ। ਇਹ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ ਸੀ। ਪਰ ਸਾਨੂੰ ਪਤਾ ਇਹਨਾਂ ਨੇ ਚੋਰ ਮੋਰੀਆਂ ਉਹਦੇ 'ਚ ਕੱਢੀਆਂ, ਅਦਾਲਤ ਵਿੱਚ ਪੇਸ਼ ਕਰਨ ਲੱਗੇ ਹੱਥ ਕੜੀਆਂ ਲਾਹ ਦਿੰਦੇ ਸੀ, ਅੱਗੋਂ ਪਿੱਛੋਂ ਫੇਰ ਲਾ ਲੈਂਦੇ ਸੀਗੇ। ਇਹ ਪੁਲਿਸ ਕਰਦੀ ਹੈ ਇਹੋ ਜਿਹਾ ਕੁਛ। ਹੁਣ ਨਵੇਂ ਕਾਨੂੰਨ ਦੇ ਵਿੱਚ ਇਹਨਾਂ ਨੇ ਧਾਰਾ 46 ਦੇ ਵਿੱਚ ਕੀ ਦਰਜ ਕਰਤਾ ਵੀ ਜ਼ਰੂਰੀ ਨਹੀਂ ਵੀ ਇਹ ਜਿਹੜੀਆਂ ਹੱਥ ਕੜੀਆਂ ਜਿਹੜੀਆਂ ਨੇ ਉਹ ਲਾਉਣੀਆਂ ਚਾਹੀਦੀਆਂ ਨੇ, ਸਗੋਂ ਲਗਾਓ, ਇਹ ਆਖਦੇ ਨੇ। ਹੁਣ ਤੁਸੀਂ ਕੋਈ ਅਪਰਾਧ ਕੀਤਾ ਭਾਵੇਂ ਨਹੀਂ ਕੀਤਾ, ਤੁਹਾਡਾ ਕੋਈ ਅਪਰਾਧ ਸਾਬਤ ਹੋਇਆ ਭਾਵੇਂ ਨਹੀਂ ਹੋਇਆ, ਜੇ ਤੁਹਾਡੇ ਉੱਤੇ ਕੋਈ FIR ਕਿਸੇ ਵੀ ਬੰਦੇ ਨੇ ਦਰਜ ਕਰਾਤੀ, ਤੁਹਾਡੇ ਹੱਥ ਕੜੀਆਂ ਪਾਈਆਂ ਜਾਣਗੀਆਂ। ਤੇ ਜਦੋਂ ਕੱਲ ਨੂੰ ਸਾਡੇ ਯੋਧੇ ਜਿਨ੍ਹਾਂ ਦੇ ਉੱਤੇ ਕੇਸ ਦਰਜ ਹੁੰਦੇ ਨੇ, ਜਿਹੜੇ ਅਕਸਰ ਹੀ ਧਰਨੇ ਪ੍ਰਦਰਸ਼ਨਾਂ ਦੇ ਉੱਤੋਂ ਪੁਲਿਸ ਉਹਨਾਂ ਦੇ ਉੱਤੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਜਦੋਂ ਕੱਲ ਨੂੰ ਉਹਨਾਂ ਨੂੰ ਅਦਾਲਤਾਂ ਦੇ ਵਿੱਚ ਪੇਸ਼ ਕੀਤਾ ਜਾਊਗਾ ਤਾਂ ਉਹਨਾਂ ਨੂੰ ਵੱਡੇ ਅਪਰਾਧੀਆਂ ਵਾਂਗੂ ਉਹਨਾਂ ਦੇ ਸੰਗਲ ਪਾ ਕੇ, ਉਹਨਾਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ ਲਾ ਕੇ ਪੇਸ਼ ਕੀਤਾ ਜਾਊਗਾ, ਉਹਨਾਂ ਨੂੰ ਅਪਰਾਧੀ ਬਣਾ ਕੇ ਲੋਕਾਂ ਦੇ ਮੂਹਰੇ ਲਿਆਂਦਾ ਜਾਊਗਾ। ਇਹ ਸਰਕਾਰ ਕਰ ਰਹੀ ਹੈ। ਅਗਲੀ ਗੱਲ, ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਲਲਿਤਾ ਕੁਮਾਰੀ ਨਾਂ ਦਾ ਇੱਕ ਫੈਸਲਾ ਆਇਆ ਸੀ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਇਹ ਗੱਲ ਆਖੀ ਸੀ ਵੀ ਜਿਹੜੇ ਵੀ ਅਪਰਾਧ ਨੇ 3 ਤੋਂ 7 ਸਾਲ ਵਾਲੇ, ਉਹਨਾਂ ਅਪਰਾਧਾਂ ਦੇ ਵਿੱਚ ਤੁਸੀਂ FIR ਆ ਜਿਹੜੀ ਉਹ ਜ਼ਰੂਰ ਦਰਜ ਕਰਨੀ ਆ ਸਾਰੇ ਅਪਰਾਧਾਂ ਦੇ ਵਿੱਚ। ਜੇ ਕੋਈ ਬੰਦਾ ਤੁਹਾਡੇ ਕੋਲ ਕਿਸੇ ਤਰ੍ਹਾਂ ਦੀ ਸ਼ਿਕਾਇਤ ਲੈ ਕੇ ਆਉਂਦਾ ਤਾਂ ਤੁਹਾਨੂੰ ਉਹਨਾਂ ਨੂੰ ਦਰਜ ਕਰਨਾ ਜ਼ਰੂਰੀ ਹੈ ਪਹਿਲਾਂ। ਇਹ ਸਾਨੂੰ ਵੀ ਪਤਾ ਹੈ ਵੀ ਅਸੀਂ ਜੇ ਸਾਨੂੰ ਆਸ-ਪਾਸ ਕੋਈ ਅਪਰਾਧ ਨਜ਼ਰ ਆਉਂਦਾ, ਜੇ ਸਾਡੇ ਨਾਲ ਕੋਈ ਧੱਕਾ ਕਰਦਾ, ਅਸੀਂ ਪੁਲਿਸ ਕੋਲ ਜਾਂਦੇ ਹਾਂ, ਥਾਣੇ 'ਚ ਜਾ ਕੇ ਪਹਿਲਾਂ FIR ਦਰਜ ਕਰਾਉਂਦੇ ਹਾਂ। ਹੁਣ ਨਵੇਂ ਕਾਨੂੰਨਾਂ 'ਚ ਕੀ ਕਹਿਤਾ? ਨਵੇਂ ਕਾਨੂੰਨਾਂ 'ਚ ਇਹ ਸਰਕਾਰ ਇਹ ਸੋਧ ਲੈ ਕੇ ਆਈ ਹੈ ਵੀ ਇਹ ਜ਼ਰੂਰੀ ਨਹੀਂ ਤੁਸੀਂ 3 ਤੋਂ 7 ਸਾਲ ਦੀਆਂ ਜਿਹੜੀਆਂ ਸਜ਼ਾਵਾਂ ਵਾਲੇ ਅਪਰਾਧ ਨੇ ਉਹਨਾਂ ਦੇ ਵਿੱਚ FIR ਕਰੋ। ਇਹ ਤਾਂ ਪੁਲਿਸ ਦੀ ਮਰਜ਼ੀ ਬਣਾਤੀ ਵੀ ਜੇ ਜੀ ਕਰਦਾ ਉਹਦਾ, ਜੇ ਉਹਨੂੰ ਲੱਗਦਾ ਵੀ ਅਪਰਾਧ ਹੋਇਆ ਜਾਂ ਹੋ ਸਕਦਾ ਹੋਇਆ ਨਾ ਵੀ ਹੋਵੇ, ਤੇ ਜੇ ਉਹਦੀ ਮਰਜ਼ੀ ਆ ਉਹ FIR ਦਰਜ ਕਰੇ, ਨਹੀਂ ਨਾ ਕਰੇ। ਹੁਣ ਕੀ ਹੋਊ? ਜਦੋਂ ਤੱਕ ਇੱਕ ਨੋਟਾਂ ਦੀ ਗੱਟੀ ਲਿਆ ਕੇ ਜਾ ਕੇ ਪੁਲਿਸ ਵਾਲੇ ਦੀ ਜੇਲ੍ਹ 'ਚ ਪਾਉਂਦੇ ਨਹੀਂ, ਸਾਡੀ ਕਿਸੇ ਨੇ ਨਹੀਂ ਸੁਣਨੀ। ਗਰੀਬ ਬੰਦੇ ਦੇ ਵਿਰੁੱਧ ਜਿਹੜੇ ਮਰਜ਼ੀ ਅਪਰਾਧ ਹੋਏ ਹੋਣ, ਕਿਸੇ ਦੀਆਂ ਸੁਣਵਾਈਆਂ ਨਹੀਂ ਹੋਣਗੀਆਂ।
ਇੱਥੇ ਪੁਲਿਸ ਵਾਲੇ ਜੇ ਕਿਸੇ ਆਪਾਂ ਵੱਡੇ ਪੁਲਿਸ ਅਧਿਕਾਰੀ ਦੇ ਖਿਲਾਫ, ਹੋਰ ਸਰਕਾਰੀ ਅਫਸਰ ਦੇ ਖਿਲਾਫ, ਹੋਰ ਵੱਡੇ ਲੀਡਰ ਦੇ ਖਿਲਾਫ ਜੇ ਕਿਸੇ ਆਪਾਂ ਮੁਕੱਦਮਾ ਦਰਜ ਕਰਾਉਣ ਚਲੇ ਗਏ, ਸਾਡੀ ਨਹੀਂ ਉੱਥੇ ਸੁਣਨੀ ਕਿਸੇ ਨੇ, ਕੋਈ ਮੁਕੱਦਮੇ ਦਰਜ ਨਹੀਂ ਹੋਣਗੇ। ਇਹ ਸਰਕਾਰ ਨਵੇਂ ਕਾਨੂੰਨਾਂ ਦੇ ਤਹਿਤ ਲੈ ਕੇ ਆਈ ਹੈ। ਦੂਜਾ, ਜੇ ਸਾਡੀਆਂ ਗ੍ਰਿਫਤਾਰੀਆਂ ਹੁੰਦੀਆਂ ਸੀ ਤਾਂ ਪੁਲਿਸ ਆ ਜਿਹੜੀ ਉਹ ਰਿਮਾਂਡ, ਜਿਵੇਂ ਪਹਿਲਾਂ ਗੱਲ ਕੀਤੀ ਵੀ ਰਿਮਾਂਡ ਜਿਹੜੀ ਲੈਂਦੀ ਹੈ, ਵੀ ਆਪਾਂ ਨੂੰ ਜਦੋਂ ਅਦਾਲਤ ਦੇ ਵਿੱਚ 24 ਘੰਟਿਆਂ 'ਚ ਮੈਜਿਸਟ੍ਰੇਟ ਕੋਲੇ ਪੇਸ਼ ਕਰਦੀ ਹੈ, ਉਦੋਂ ਰਿਮਾਂਡ ਲੈਂਦੀ ਹੁੰਦੀ ਹੈ ਵੀ ਇਹ ਬੰਦੇ ਤੋਂ ਹੀ ਅਸੀਂ ਜਾਂਚ ਕਰਨੀ ਹੈ, ਪੁੱਛ ਪੜਤਾਲ ਕਰਨੀ ਹੈ, ਅਸੀਂ ਇਹ ਬੰਦੇ ਤੋਂ ਸਵਾਲ ਪੁੱਛਣੇ ਹੈ, ਸਾਨੂੰ ਇਹਦੀ ਰਿਮਾਂਡ ਚਾਹੀਦੀ ਹੈ। ਤਾਂ ਉਹ ਪੁਲਿਸ ਥਾਣੇ ਲਿਜਾਂਦੀ ਹੈ। ਥਾਣੇ 'ਚ ਕੀ ਹੁੰਦਾ ਹੈ ਇਹ ਦੱਸਣ ਦੀ ਲੋੜ ਨਹੀਂ। ਥਾਣੇ ਦੇ ਵਿੱਚ ਕੁੱਟਮਾਰ ਹੁੰਦੀ ਹੈ, ਥਰਡ ਡਿਗਰੀ ਟੌਰਚਰ ਹੁੰਦੇ ਨੇ ਪੁਲਿਸ ਵੱਲੋਂ, ਮਤਲਬ ਡੰਗਰਾਂ ਵਾਂਗੂ, ਮਤਲਬ ਡੰਗਰ ਵੀ ਨਹੀਂ ਆਪਾਂ ਇੰਨਾ ਤਸ਼ੱਦਦ ਕਰਦੇ, ਮਤਲਬ ਬੰਦੇ ਨੂੰ ਬੰਦਾ ਨਾ ਸਮਝ ਕੇ ਉਹਦੇ ਨਾਲ ਅੰਨਾ ਤਸ਼ੱਦਦ ਕੀਤਾ ਜਾਂਦਾ ਹੈ। ਤੇ ਹੁਣ ਸਰਕਾਰ ਨੇ ਇਹ ਕਰਤਾ ਵੀ ਜਿਹੜੀ ਇਹ ਰਿਮਾਂਡ ਹੈ ਇਹ ਪੁਲਿਸ ਜ਼ਰੂਰੀ ਨਹੀਂ ਪਹਿਲੇ 15 ਦਿਨਾਂ 'ਚ ਲਵੇ। ਹੋ ਸਕਦਾ ਪੁਲਿਸ ਨੂੰ 2 ਦਿਨ ਤੁਹਾਡੀ ਰਿਮਾਂਡ ਲੈ ਕੇ ਛੱਡ ਦੇਵੇ, ਫਿਰ ਉਹ 20 ਦਿਨਾਂ ਬਾਅਦ ਫੇਰ ਪੁਲਿਸ ਕਹੇ ਵੀ ਸਾਨੂੰ ਬੰਦਾ ਫੇਰ ਚਾਹੀਦਾ ਜੀ 2-4 ਦਿਨ ਦੇ ਲਈ, ਅਸੀਂ ਫੇਰ ਰਿਮਾਂਡ ਲੈਣੀ ਆ। ਅੱਗੇ ਨਹੀਂ ਸੀ ਪੁਲਿਸ ਲੈ ਸਕਦੀ, ਅੱਗੇ ਪਹਿਲੇ 15 ਦਿਨਾਂ ਦੇ ਵਿੱਚ ਜਿੰਨੇ ਦਿਨ ਉਹ ਲੈਣੀ ਆ ਲਗਾਤਾਰ ਰਿਮਾਂਡ ਲਵੇ, ਉਹ ਤੋਂ ਬਾਅਦ ਬੰਦਾ ਵਿਹਲਾ ਹੈ। ਹੁਣ ਪਹਿਲੇ 40 ਦਿਨਾਂ ਦੇ ਵਿੱਚ ਜੇ 10 ਸਾਲ ਤੋਂ ਘੱਟ ਸਜ਼ਾ ਵਾਲਾ ਅਪਰਾਧ ਹੈ, ਪਹਿਲੇ 40 ਦਿਨਾਂ 'ਚ ਸਰਕਾਰ ਪੁਲਿਸ ਜਿਹੜੀ ਕਦੇ ਵੀ 15 ਦਿਨ ਲੈ ਸਕਦੀ ਆ। ਹੋ ਸਕਦਾ ਟੁੱਟਵੇਂ ਰੂਪ 'ਚ 2, 4, 6 ਦਿਨ ਲੈ ਲਵੇ, ਫਿਰ ਮਹੀਨਾ ਨਾ ਲਵੇ, ਫਿਰ 2-3 ਦਿਨ ਤੁਹਾਨੂੰ ਬੁਲਾ ਲਵੇ। ਤੇ ਜੇ ਅਪਰਾਧ ਕੋਈ 10 ਸਾਲ ਤੋਂ ਵੱਧ ਸਜ਼ਾ ਵਾਲਾ ਤਾਂ 60 ਦਿਨਾਂ ਦੇ ਵਿੱਚ, 2 ਮਹੀਨਿਆਂ 'ਚ ਕਦੇ ਵੀ ਉਹ ਲੈ ਸਕਦੀ ਆ। ਹੁਣ ਇਹਦੇ ਨਾਲ ਕੀ ਹੋਊਗਾ, ਜੇ ਮੰਨ ਲਓ ਪੁਲਿਸ ਨੇ 4 ਦਿਨ ਤੁਹਾਡੀ ਰਿਮਾਂਡ ਲਈ, ਤੁਹਾਨੂੰ ਫਿਰ ਅਸੀਂ ਅਦਾਲਤ ਦੇ ਵਿੱਚ ਆਪਾਂ ਜ਼ਮਾਨਤ ਦੀ ਅਰਜ਼ੀ ਲਾ ਦਿੰਦੇ ਆ। ਜ਼ਮਾਨਤ ਦੀ ਜਦੋਂ ਅਰਜ਼ੀ ਲਾਈ ਤਾਂ ਜੇ ਪੁਲਿਸ ਨੇ ਉੱਥੇ ਜਾ ਕੇ ਬਿਆਨ ਦੇਤਾ ਹੀ ਸਾਨੂੰ ਤਾਂ ਇਹਦੀ ਲੋੜ ਆ ਬੰਦੇ ਦੀ, ਅਸੀਂ ਤਾਂ ਦੁਬਾਰਾ ਹਜੇ ਇਹਨੂੰ ਬੁਲਾਉਣਾ ਹੈ, ਤੁਸੀਂ ਨਹੀਂ ਦੇ ਸਕਦੇ, ਉਹ ਬੰਦੇ ਦੀ ਜ਼ਮਾਨਤ ਨਹੀਂ ਹੋਊਗੀ। ਫਿਰ 1.5-2 ਮਹੀਨੇ ਤੱਕ ਜ਼ਮਾਨਤ ਦੀਆਂ ਅਰਜ਼ੀਆਂ ਹੀ ਭੁੱਲ ਜਾਓ ਤੁਸੀਂ, ਜ਼ਮਾਨਤਾਂ ਮਿਲਣੀਆਂ ਹੋਰ ਵੱਡੇ ਪੱਧਰ ਤੇ ਔਖੀਆਂ ਹੋ ਜਾਣਗੀਆਂ। ਇਹ ਜਿਹੜੀ ਨਵੀਂ ਧਾਰਾ ਦੇ ਵਿੱਚ ਸੋਧ ਕੀਤੀ ਗਈ ਹੈ ਇਹ ਉਹਦੇ ਤਹਿਤ ਹੈ। ਦੂਜਾ ਇੱਕ ਹੋਰ ਵੱਡੀ ਗੱਲ ਵੀ ਪਹਿਲਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਜੇ ਤੁਹਾਡੇ ਤੋਂ ਕੋਈ ਉਹਨਾਂ ਨੇ ਬਿਆਨ ਲੈ ਲਿਆ, ਉਹ ਮੰਨਿਆ ਨਹੀਂ ਸੀ ਜਾਂਦਾ ਪਹਿਲਾਂ, ਉਹਨੂੰ ਪੁਲਿਸ ਆ ਜਿਹੜਾ ਤੁਹਾਡੇ ਵਿਰੁੱਧ ਨਹੀਂ ਸੀ ਵਰਤ ਸਕਦੀ, ਕੇਸ ਦੇ ਵਿੱਚ ਪੇਸ਼ ਨਹੀਂ ਸੀ ਕਰ ਸਕਦੀ ਤੁਹਾਡੇ ਵੱਲੋਂ ਦਿੱਤੇ ਬਿਆਨ ਦੇ ਰੂਪ ਦੇ ਵਿੱਚ। ਹੁਣ ਨਵੇਂ ਕਾਨੂੰਨਾਂ 'ਚ ਦਰਜ ਹੈ ਵੀ ਜੇ ਕੋਈ ਬੰਦਾ ਆਪਦੀ ਮਰਜ਼ੀ ਦੇ ਨਾਲ ਕੋਈ ਬਿਆਨ ਦਿੰਦਾ ਹੈ, ਉਹ ਆਪਦੇ ਜੁਰਮ ਦਾ ਇਕਬਾਲ ਕਰਦਾ ਹੈ ਬਿਨਾਂ ਕਿਸੇ ਤਰ੍ਹਾਂ ਦੇ ਧੱਕੇ ਦੇ, ਤਾਂ ਫਿਰ ਉਹ ਵਰਤਿਆ ਜਾ ਸਕਦਾ। ਇਹ ਨਹੀਂ ਦਰਜ ਕਿਵੇਂ ਵਰਤਿਆ ਜਾਣਾ, ਸਾਨੂੰ ਵੀ ਪਤਾ ਜਿਹੜਾ ਉਹ ਸਾਡੇ ਖਿਲਾਫ ਹੀ ਵਰਤਿਆ ਜਾਣਾ, ਸਾਡੇ ਹੱਕ ਦੇ ਵਿੱਚ ਨਹੀਂ ਵਰਤਿਆ ਜਾਂਦਾ ਹੁੰਦਾ ਅਜਿਹਾ ਬਿਆਨ। ਤੇ ਅਜਿਹਾ ਬਿਆਨ ਆ ਜਿਹੜਾ ਉਹ ਜਦੋਂ ਪੁਲਿਸ ਪਹਿਲੀ ਗੱਲ ਸਾਨੂੰ ਥਾਣੇ ਲਿਜਾਊ, ਸਾਨੂੰ ਕੁੱਟੂ ਮਾਰੂ ਆ ਜਿਹੜਾ ਕਦੇ 2 ਦਿਨ ਲਿਆਂਦਾ, 4 ਦਿਨ ਲਿਆਂਦਾ, 5 ਦਿਨ ਲਿਆਂਦਾ, ਫਿਰ ਸਾਡੇ ਤੋਂ ਕੁੱਟ ਮਾਰ ਕੇ ਬਿਆਨ ਲਿਖਵਾਊਗੀ ਜਿਹੋ ਜਿਹਾ ਉਹ ਚਾਹੁੰਦੇ ਨੇ, ਫਿਰ ਉਹਦੇ ਤੇ ਸਾਡੇ ਤੋਂ ਸਾਈਨ ਕਰਾਊਗੀ ਵੀ ਅਸੀਂ ਬਿਨਾਂ ਦਬਾਅ ਦੇ ਉਹ ਬਿਆਨ ਦੇ ਰਹੇ ਹਾਂ, ਤੇ ਉਹ ਬਿਆਨ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਸਾਨੂੰ ਨਾਲ ਦੀ ਨਾਲ ਦੋਸ਼ੀ ਕਰਾਰ ਦੇ ਦਿੱਤਾ ਜਾਊਗਾ। ਇਹ ਨਵੀਆਂ ਧਾਰਾਵਾਂ ਦੇ ਵਿੱਚ ਦਰਜ ਕੀਤਾ ਗਿਆ। ਹੁਣ ਜਿਹੜੀ ਜਦੋਂ ਟੌਰਚਰ ਦੀ ਗੱਲ ਕਰਦੇ ਆ, ਜਿਹੜਾ ਪੁਲਿਸ ਵੱਲੋਂ ਤਸ਼ੱਦਦ ਕੀਤਾ ਜਾਂਦਾ ਹੈ, ਸਾਡੀ ਭਾਰਤ ਦੀ ਸਰਕਾਰ ਨੇ UN ਦੇ ਵਿੱਚ, ਜਿਹੜਾ ਸੰਯੁਕਤ ਰਾਸ਼ਟਰ ਹੈ, ਉੱਥੇ ਇੱਕ ਕਨਵੈਨਸ਼ਨ ਹੋਈ ਸੀਗੀ, ਉਹਦੇ ਵਿੱਚ ਭਾਰਤ ਦੀ ਸਰਕਾਰ ਇੱਕ ਜ਼ਬਾਨੀ ਸਹਿਮਤੀ ਦੇ ਕੇ ਆਈ ਹੈ ਵੀ ਅਸੀਂ ਜਿਹੜਾ ਵੀ ਕਿਸੇ ਤਰ੍ਹਾਂ ਦਾ ਤਸ਼ੱਦਦ ਹੈ, ਉਸ ਤਸ਼ੱਦਦ ਦੇ ਵਿਰੁੱਧ ਆਪਣੇ ਭਾਰਤ ਦੇ ਵਿੱਚ ਕਾਨੂੰਨ ਬਣਾਵਾਂਗੇ, ਪੁਲਸੀਆ ਤਸ਼ੱਦਦ ਦੇ ਵਿਰੁੱਧ। ਇਹ 1997 ਦੇ ਵਿੱਚ ਸਰਕਾਰ ਨੇ ਸਹਿਮਤੀ ਦਿੱਤੀ ਸੀ, ਅਸੀਂ ਕਾਨੂੰਨ ਲੈ ਕੇ ਆਵਾਂਗੇ। ਅੱਜ 27 28 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਕਾਨੂੰਨ ਬਣਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਸਰਕਾਰ ਨੇ ਕਦੇ ਸੋਚਿਆ ਹੀ ਨਹੀਂ। ਹੁਣ ਇਹ ਕਾਹਤੋਂ? ਕਿਉਂਕਿ ਜੇ ਪੁਲਿਸ ਦੇ ਵੱਲੋਂ ਕੀਤੇ ਹੋਏ ਤਸ਼ੱਦਦ ਦੇ ਵਿਰੁੱਧ ਕਾਨੂੰਨ ਬਣ ਗਿਆ, ਪੁਲਿਸ ਕਰੂ ਕਿਵੇਂ ਟੌਰਚਰ? ਫਿਰ ਤਾਂ ਪੁਲਿਸ ਨੂੰ ਸਜ਼ਾ ਮਿਲੂਗੀ ਜੇ ਉਹ ਟੌਰਚਰ ਕਰਦੀ ਹੈ। ਇਹ ਪੁੱਠਾ ਕੀਤਾ ਸਰਕਾਰ ਨੇ ਨਵੇਂ ਇਹਦੇ ਵਿੱਚ ਵੀ, ਨਵੇਂ ਕਾਨੂੰਨਾਂ ਦੇ ਵਿੱਚ ਜੇ ਕੋਈ ਬੰਦਾ ਪਹਿਲਾਂ ਜੇ ਪੁਲਿਸ ਦੇ ਟੌਰਚਰ 'ਚ ਮਰ ਜਾਂਦਾ ਸੀਗਾ ਕੋਈ ਬੰਦਾ, ਜੇ ਕਿਸੇ ਔਰਤ ਨਾਲ ਬਲਾਤਕਾਰ ਹੁੰਦਾ ਸੀ, ਅੱਗੇ ਉਹਦੀ ਜਾਂਚ ਆ ਜਿਹੜੀ ਉਹ ਜੁਡੀਸ਼ੀਅਲ ਮੈਜਿਸਟ੍ਰੇਟ ਕਰਦਾ ਹੁੰਦਾ ਸੀ, ਮਤਲਬ ਜਿਹੜਾ ਜੱਜ ਜਿਹਨੂੰ ਕਹਿੰਦੇ ਆ, ਉਹ ਕਰਦਾ ਹੁੰਦਾ ਸੀ। ਇਹ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ ਸੀਗੇ। ਹੁਣ ਨਵੇਂ ਕਾਨੂੰਨਾਂ ਦੇ ਤਹਿਤ ਇਹਨਾਂ ਨੇ ਇਹ ਕਹਿਤਾ ਵੀ ਹੋ ਸਕਦਾ ਉਹ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਲੋੜ ਨਹੀਂ, ਹੁਣ ਕੋਈ ਵੀ ਐਗਜ਼ੈਕਟਿਵ ਮੈਜਿਸਟ੍ਰੇਟ ਕਰ ਦੇਵੇ। ਐਗਜ਼ੈਕਟਿਵ ਮਤਲਬ ਆ ਜਿਹੜਾ SDM, ਤਹਿਸੀਲਦਾਰ, ਨਾਇਬ ਤਹਿਸੀਲਦਾਰ ਵੀ ਇਹ ਜਾਂਚ ਕਰੂਗਾ ਜੇ ਮੰਨ ਲਓ ਪੁਲਿਸ ਦੇ ਥਾਣੇ ਦੇ ਵਿੱਚ ਕਿਸੇ ਤਰ੍ਹਾਂ ਦਾ ਤਸ਼ੱਦਦ ਹੋਇਆ। ਹੁਣ ਇਹ ਹੈਗਾ ਕਿਹਦੇ ਖਿਲਾਫ ਹੈ? ਤੁਸੀਂ ਮੁਕੱਦਮਾ ਦਰਜ ਕਰਾਇਆ ਵੀ ਕਿਸੇ ਫਲਾਣੇ ਬੰਦੇ ਨੂੰ ਜੀ ਪੁਲਿਸ ਵਾਲਿਆਂ ਨੇ ਕੁੱਟ-ਕੁੱਟ ਕੇ ਮਾਰਤਾ, ਮੁਕੱਦਮਾ ਪੁਲਿਸ ਵਾਲਿਆਂ ਦੇ ਖਿਲਾਫ ਆ, ਜਾਂਚ ਕਿਹਨੇ ਕਰਨੀ ਆ? ਤਹਿਸੀਲਦਾਰ, ਨਾਇਬ ਤਹਿਸੀਲਦਾਰ, SDM ਨੇ। ਕੀ ਉਹ ਪੁਲਿਸ ਵਾਲਿਆਂ ਦੇ ਖਿਲਾਫ ਕਦੇ ਜਾਂਚ ਕਰਨਗੇ? ਕੀ ਉਹ ਪੁਲਿਸ ਵਾਲਿਆਂ ਦੇ ਖਿਲਾਫ ਕਦੇ ਭੁਗਤਣਗੇ? ਇਹ ਸਾਨੂੰ ਪਤਾ ਉਹ ਕਦੇ ਵੀ ਨਹੀਂ ਭੁਗਤਣਗੇ। ਇਸੇ ਕਰਕੇ ਜਿਹੜੇ ਲੋਕ ਉਹ ਮਰਨ, ਉਹਨਾਂ ਦੇ ਬਲਾਤਕਾਰ ਹੋਣ, ਸਰਕਾਰ ਨੂੰ ਕੋਈ ਫਰਕ ਨਹੀਂ ਤੇ ਸਰਕਾਰ ਚਾਹੁੰਦੀ ਨਹੀਂ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਜਾਂਚ ਕੀਤੀ ਜਾਵੇ। ਇਹ ਸਰਕਾਰ ਨਵੇਂ ਕਾਨੂੰਨਾਂ ਦੇ ਤਹਿਤ ਇੱਕ ਹੋਰ ਜਾਬਰ ਤਰੀਕੇ ਦੇ ਨਾਲ ਲੈ ਕੇ ਆਈ ਹੈ। ਇੱਕ ਹੋਰ ਅੱਗੇ ਜਿਵੇਂ ਹੁਣ ਆਪਾਂ ਅੱਜ ਮੁਜ਼ਾਹਰਾ ਕਰ ਰਹੇ ਆ, ਇੱਥੇ ਬੈਠੇ ਆ, ਇੱਥੇ ਹੁਣੇ ਪੁਲਿਸ ਵਾਲੇ ਆ ਜਾਣ, ਆਪਾਂ ਨੂੰ ਕਹਿ ਦੇਣ ਵੀ ਭਾਈ ਤੁਸੀਂ ਸਾਰੇ ਬੰਦੇ ਜਿਹੜੇ ਬੈਠੇ ਹੋ, ਤੁਹਾਨੂੰ ਇੱਥੇ ਤੁਸੀਂ ਖੁੱਲੇ ਦੇ ਵਿੱਚ ਐਂ ਕਰ ਨਹੀਂ ਸਕਦੇ, ਇਹ ਸਰਕਾਰ ਦੇ ਖਿਲਾਫ ਬੋਲ ਨਹੀਂ ਸਕਦੇ। ਤੇ ਅਸੀਂ ਕਹਿੰਦੇ ਆ ਵੀ ਅਸੀਂ ਤਾਂ ਕਰਾਂਗੇ, ਇਹ ਸਾਡਾ ਹੱਕ ਹੈ, ਅਸੀਂ ਬੋਲ ਸਕਦੇ ਹਾਂ ਤੇ ਅਸੀਂ ਮੁਜ਼ਾਹਰੇ ਦੇ ਵਿੱਚ ਇੱਥੇ ਹੀ ਬੈਠਾਂਗੇ। ਜਿਹੜੇ ਮਿੰਟ ਆਪਾਂ ਇਹ ਕਹਿਤਾ ਵੀ ਅਸੀਂ ਇੱਥੇ ਹੀ ਬੈਠਾਂਗੇ, ਅਸੀਂ ਨਹੀਂ ਹਿੱਲਦੇ, ਅਸੀਂ ਤੁਹਾਡੇ ਹੁਕਮ ਦੀ ਪਾਲਣਾ ਨਹੀਂ ਕਰਦੇ, ਤੇ ਜੇ ਆਪਾਂ ਕਿਸੇ ਅਧਿਕਾਰੀ ਦੇ ਹੁਕਮ ਦੀ ਪਾਲਣਾ ਨਹੀਂ ਕਰਦੇ, ਨਵੇਂ ਕਾਨੂੰਨਾਂ ਦੇ ਤਹਿਤ ਉਹ ਨਾਲ ਦੀ ਨਾਲ ਸਾਨੂੰ ਗ੍ਰਿਫਤਾਰ ਕਰਕੇ ਲੈ ਕੇ ਜਾ ਸਕਦਾ, ਬਿਨਾਂ ਮੁਕੱਦਮਾ ਚਲਾਏ, ਬਿਨਾਂ ਕੋਈ ਦੋਸ਼ ਸਾਬਤ ਕੀਤੇ ਅੰਦਰ ਸਿੱਟ ਸਕਦਾ। ਸਿਰਫ ਇਸ ਗੱਲ ਤੇ ਡਿਟੇਨ ਕੀਤਾ ਜਾ ਸਕਦਾ, ਸਾਨੂੰ ਹਿਰਾਸਤ 'ਚ ਲਿਆ ਜਾ ਸਕਦਾ ਵੀ ਅਸੀਂ ਫਲਾਣੇ ਅਧਿਕਾਰੀ ਦੇ ਹੁਕਮ ਦੀ ਉਲੰਘਣਾ ਕਰ ਰਹੇ ਹਾਂ, ਅਸੀਂ ਉਹਦਾ ਹੁਕਮ ਨਹੀਂ ਮੰਨ ਰਹੇ। ਇਹ ਤਾਂ ਕੀਤਾ ਗਿਆ ਕਿਉਂਕਿ ਜਦੋਂ ਅਸੀਂ ਨਿੱਤ ਦਿਨ ਧਰਨੇ ਪ੍ਰਦਰਸ਼ਨ ਲਾਉਂਦੇ ਹਾਂ, ਸਾਡੇ ਮੂਹਰੇ ਪੁਲਿਸ ਫੋਰਸ ਲਾ ਦਿੱਤੀ ਜਾਂਦੀ ਹੈ, ਅਸੀਂ ਉਹਦੇ ਨਾਲ ਟੱਕਰਾ ਵੀ ਕਰਦੇ ਹਾਂ, ਫਿਰ ਵੀ ਹਜੇ ਤੱਕ ਸਾਡੀਆਂ ਗ੍ਰਿਫਤਾਰੀਆਂ ਉਸ ਰੂਪ 'ਚ ਨਹੀਂ ਹੁੰਦੀਆਂ ਸੀ। ਪਰ ਹੁਣ ਸਰਕਾਰ ਨੇ ਖੁੱਲ੍ਹ ਦੇ ਦਿੱਤੀ ਹੈ ਵੀ ਇਹ ਗ੍ਰਿਫਤਾਰੀਆਂ ਕੀਤੀਆਂ ਜਾਣ।
ਇੱਕ ਹੋਰ ਸੋਧ ਕਰਤੀ ਇਹਨਾਂ ਨੇ। ਬਹੁਤ ਸਾਰੇ ਗਾਂਧੀਵਾਦੀ ਲੋਕ ਨੇ ਜਿਹੜੇ ਇਹ ਮੰਨਦੇ ਨੇ ਵੀ ਧਰਨੇ ਪ੍ਰਦਰਸ਼ਨ ਕਰਨ ਦਾ ਇੱਕ ਤਰੀਕਾ ਹੁੰਦਾ ਵੀ ਭੁੱਖ ਹੜਤਾਲ ਕਰਦੇ ਹਾਂ ਆਪਾਂ, ਬਹਿੰਦੇ ਹਾਂ ਭੁੱਖ ਹੜਤਾਲ ਤੇ, ਸਰਕਾਰ ਨੂੰ ਵੀ ਪਤਾ ਹੈ ਆਪਾਂ 10 ਬੰਦੇ ਬੈਠ ਜਾਂਦੇ ਆ ਤੇ ਜਦੋਂ ਤੱਕ ਅਸੀਂ ਮਰਨ ਵਰਤ ਤੇ ਬੈਠ ਗਏ, ਸਾਡੀ ਗੱਲ ਮੰਨੋ ਨਹੀਂ ਤਾਂ ਅਸੀਂ ਤਾਂ ਮਰਾਂਗੇ ਤੇ ਕੁਛ ਨਹੀਂ ਖਾਵਾਂਗੇ। ਆ ਜਿਹੜਾ ਭੁੱਖ ਹੜਤਾਲ ਵਾਲਾ ਕਾਨੂੰਨ ਆ, ਇਹਨੂੰ ਵੀ ਇਹਨਾਂ ਨੇ ਅਪਰਾਧ ਬਣਾਤਾ ਨਵੇਂ ਕਾਨੂੰਨਾਂ ਦੇ ਵਿੱਚ ਵੀ ਹੁਣ ਤਾਂ ਭੁੱਖ ਹੜਤਾਲ ਵੀ ਨਹੀਂ ਕਰਨ ਦੇਣੀ ਤੁਹਾਨੂੰ, ਨਾ ਤੁਸੀਂ ਇਕੱਠੇ ਹੋ ਸਕਦੇ ਆ, ਨਾ ਸੜਕਾਂ ਜਾਮ ਕਰ ਸਕਦੇ, ਨਾ ਰੇਲਾਂ ਜਾਮ, ਨਾ ਟੋਲ ਪਲਾਜ਼ਿਆਂ ਦੇ ਉੱਤੇ ਜਾ ਸਕਦੇ, ਨਾ ਭੁੱਖ ਹੜਤਾਲਾਂ ਕਰ ਸਕਦੇ ਆ। ਬੋਲ ਕੇ ਦਿਖਾਓ ਸਰਕਾਰ ਦੇ ਖਿਲਾਫ ਕਿਵੇਂ ਬੋਲੋਗੇ। ਇਹ ਸਰਕਾਰ ਜਿਹੜੀ ਹੈ ਆ ਜਿਹੜੀਆਂ ਸੋਧਾਂ ਲੈ ਕੇ ਆਈ ਹੈ, ਇਹ ਕਾਹਤੋਂ ਲਿਆਈ? ਊਂ ਤਾਂ ਇਹੋ ਜਿਹੇ ਕਾਨੂੰਨ ਹੈ ਪਹਿਲਾਂ ਵਾਲੇ, ਜਿਵੇਂ ਆਪਾਂ ਕਾਨੂੰਨਾਂ ਦਾ ਜ਼ਿਕਰ ਕੀਤਾ ਉਹਦੇ ਵਿੱਚ ਸਾਰਾ ਕੁਝ ਸੀਗਾ, ਪਰ ਇਹਨਾਂ ਕਾਨੂੰਨਾਂ 'ਚ ਕਿਉਂ ਲਿਆਈ? ਕਿਉਂਕਿ ਜਦੋਂ ਕਿਸੇ ਬੰਦੇ ਤੇ UAPA ਲੱਗਦਾ ਨਾ, ਉਹ ਵੱਡੀ ਗੱਲ ਬਣ ਜਾਂਦੀ ਆ ਵੀ ਆਹ UAPA ਖਾਸ ਕਾਨੂੰਨ ਲਾਤਾ ਚੱਕ ਕੇ। ਹੁਣ ਉਹ ਧਾਰਾਵਾਂ ਨੂੰ ਆਮ ਕਾਨੂੰਨਾਂ 'ਚ ਪਾਤਾ ਤਾਂ ਕਿ ਵੱਡੇ ਲੋਕਾਈ ਦੇ ਉੱਤੇ ਲਾਗੂ ਕਰ ਦੇਣ। ਉਹਦੇ ਤੇ ਫਿਰ ਇਹ ਗੱਲ ਥੋੜ੍ਹਾ ਹੋਣੀ ਆ ਵੀ UAPA ਲੱਗ ਗਿਆ, ਉਹ ਤਾਂ ਕਹਿਣਗੇ ਵੀ ਆਮ ਕਾਨੂੰਨਾਂ ਦੇ ਵਿੱਚ ਇਸ ਬੰਦੇ ਨੂੰ ਵੀ ਚੱਕ ਲਿਆ ਚੱਕ ਕੇ ਸਰਕਾਰ ਨੇ, ਤਾਂ ਕਿ ਵੱਡੇ ਪੱਧਰ ਉੱਤੇ ਜਿਹੜੀਆਂ ਸਰਕਾਰ ਦੀਆਂ ਅੱਜ ਲੋਕ ਵਿਰੋਧੀ ਨੀਤੀਆਂ ਲਾਗੂ ਹੋ ਰਹੀਆਂ ਨੇ, ਜਿਹੜੀਆਂ ਸਰਕਾਰਾਂ ਅੱਜ ਨਵੇਂ ਤੋਂ ਨਵੇਂ ਕਿਰਤ ਕਾਨੂੰਨਾਂ 'ਚ ਸੋਧਾਂ ਕਰ ਰਹੀਆਂ ਨੇ, ਸਿੱਖਿਆ ਨੀਤੀ ਦੇ ਵਿੱਚ ਸੋਧ ਕਰਕੇ ਆਈ ਹੈ, ਜਿਹੜੇ ਖੇਤੀ ਕਾਨੂੰਨ ਲੈ ਕੇ ਆਈ ਸੀ ਜਿਹਨੂੰ ਅਸੀਂ ਵਾਪਸ ਕਰਾਇਆ, ਜਾਂ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਹੈ, ਜਾਂ ਹੋਰ ਨਵੇਂ ਕਾਨੂੰਨ ਲੈ ਕੇ ਆ ਰਹੀ ਹੈ, ਜਦੋਂ ਇਹਦਾ ਵਿਰੋਧ ਲੋਕਾਂ ਦੇ ਵਿੱਚੋਂ ਉੱਠਣਾ ਲਾਜ਼ਮੀ ਹੈ, ਜਦੋਂ ਬੇਰੁਜ਼ਗਾਰੀ ਦੇ ਖਿਲਾਫ ਲੋਕਾਂ ਦਾ ਜਾਗਣਾ ਲਾਜ਼ਮੀ ਹੈ, ਜਦੋਂ ਮਹਿੰਗਾਈ ਵਿਰੁੱਧ ਲੋਕਾਂ ਦਾ ਜਾਗਣਾ ਲਾਜ਼ਮੀ ਹੈ, ਉਦੋਂ ਸਰਕਾਰਾਂ ਨੂੰ ਆਪਣੇ ਰਾਜ ਖੁੱਸਦਾ ਨਜ਼ਰ ਆਉਂਦਾ। ਹੁਣ ਉਹ ਕਾਨੂੰਨ ਦੀ ਪਰਿਭਾਸ਼ਾ ਤੇ ਆ ਜਾਓ ਵੀ ਕਾਨੂੰਨ ਸਰਕਾਰਾਂ ਆਪਦੇ ਰਾਜ ਨੂੰ ਮਜ਼ਬੂਤ ਕਰਨ ਲਈ ਲਿਆਉਂਦੀਆਂ ਨੇ, ਉਹਨੂੰ ਬਣਾਈ ਰੱਖਣ ਲਈ ਲਿਆਉਂਦੀਆਂ ਨੇ। ਇਸ ਵੇਲੇ ਫਾਸ਼ੀਵਾਦੀ ਹਕੂਮਤ ਦੇ ਲਈ ਆਪਣਾ ਰਾਜ ਖੁੱਸਦਾ ਨਜ਼ਰ ਆਉਂਦਾ ਹੈ, ਲੋਕਾਂ ਦਾ ਵਿਰੋਧ ਉਹਨਾਂ ਦੇ ਮੁਨਾਫੇ ਘਟਾਉਂਦਾ ਨਜ਼ਰ ਆਉਂਦਾ ਹੈ। ਇਸ ਕਰਕੇ ਆ ਬਰਤਾਨਵੀ ਹਕੂਮਤ ਵੱਲੋਂ ਲਿਆਂਦੇ ਹੋਏ ਕਾਨੂੰਨਾਂ ਦੀ ਰਹਿੰਦ ਖੂੰਹਦ ਨੂੰ ਖਤਮ ਕਰਨ ਦੇ ਨਾਂ ਤੇ ਅਸਲ ਵਿੱਚ ਇਹ ਸਾਡੇ ਤੁਹਾਡੇ ਜਮਹੂਰੀ ਹੱਕਾਂ ਦੇ ਉੱਤੇ ਡਾਕਾ ਮਾਰ ਰਹੇ ਨੇ। ਸਾਡੇ ਤੁਹਾਡੇ ਜਿਹੜੇ ਅਸੀਂ ਹੱਕ ਹਾਸਲ ਕੀਤੇ ਨੇ, ਜਿਹੜੇ ਅਸੀਂ ਲੰਬੇ ਸਮੇਂ ਦੇ ਵਿੱਚ ਸੰਘਰਸ਼ਾਂ ਦੇ ਸਦਕਾ ਆਪਣੇ ਹੱਕ ਲਏ ਨੇ, ਅੱਜ ਉਹਨਾਂ ਨੂੰ ਖਤਮ ਕਰਨ ਦੀਆਂ ਤਿਆਰੀਆਂ ਹੋਈਆਂ। ਤੇ ਇਹਦੀਆਂ ਜਿਹੜੀਆਂ ਉਦਾਹਰਨਾਂ ਉਹ ਸਾਡੇ ਸਾਹਮਣੇ ਨੇ, ਜਿੱਥੇ ਪੰਜਾਬ ਦੇ ਵਿੱਚ NIA ਦੀ ਐਂਟਰੀ ਹੋ ਗਈ, ਜਿੱਥੇ NIA ਦੀਆਂ ਰੇਡਾਂ ਦੇ ਤਹਿਤ ਸਿੱਧਾ UP ਦੇ ਵਿੱਚ ਦਰਜ ਪਿਛਲੇ ਸਾਲ ਦੇ ਇੱਕ ਮੁਕੱਦਮੇ ਦੇ ਤਹਿਤ ਇੱਥੇ ਆ ਕੇ ਉਹ ਬੰਦਿਆਂ ਨੂੰ ਤਲਾਸ਼ੀਆਂ ਕਰਦੇ ਆ, ਰਾਤੋਂ ਰਾਤ ਗ੍ਰਿਫਤਾਰੀਆਂ ਕਰਕੇ ਵਾਪਸ UP ਲੈ ਜਾਂਦੇ ਆ। ਉੱਥੇ ਮੁਕੱਦਮਾ ਚੱਲੂ, ਉੱਥੇ ਜੇਲ੍ਹਾਂ ਦੇ ਵਿੱਚ ਰੱਖਣਗੇ, ਉੱਥੇ ਇਹਨਾਂ ਦੀਆਂ ਸਰਕਾਰਾਂ ਇਹਦੇ ਖਿਲਾਫ ਮੁਕੱਦਮਾ ਚਲਾਉਣਗੀਆਂ। ਜਦੋਂ ਇਹੋ ਜਿਹਾ ਵਿਰੋਧ ਲੋਕਾਂ ਦੇ ਵਿੱਚੋਂ ਉੱਠਦਾ ਹੈ ਤਾਂ ਸਰਕਾਰ ਇਹ ਭਰਮ ਪਾਲੀ ਬੈਠੀ ਆ ਹਜੇ ਤੱਕ ਵੀ ਲੋਕ ਚੁੱਪ ਕਰ ਜਾਣਗੇ, ਲੋਕ ਡਰ ਜਾਣਗੇ।
ਸਾਡੇ ਇੱਥੇ ਬੈਠੇ ਲੋਕ ਸੰਘਰਸ਼ਾਂ ਦੇ ਗਵਾਹ ਨੇ ਵੀ ਜਿਹੜੀਆਂ ਲੋਕ ਤਾਕਤ ਹੁੰਦੀ ਹੈ, ਉਹ ਕਿਸੇ ਵੀ ਹਕੂਮਤ ਨਾਲੋਂ ਵੱਡੀ ਤਾਕਤ ਹੁੰਦੀ ਹੈ। ਬਹੁਤ ਲੋਕ ਅੱਜ ਭਰਮ ਪਾਲੀ ਬੈਠੇ ਨੇ ਵੀ ਕੋਈ ਕਾਂਗਰਸ ਲਿਆ ਕੇ, ਕੋਈ ਫਲਾਨੀ ਪਾਰਟੀ ਲਿਆ ਕੇ ਅਸੀਂ ਇਹ ਕਾਨੂੰਨ ਵਾਪਸ ਕਰਾ ਲਾਂਗੇ, ਨਹੀਂ ਹੋ ਸਕਦੇ। ਜਾਂ ਅਸੀਂ ਲੋਕਾਂ ਦਾ ਰਾਜ ਲਿਆਵਾਂਗੇ, ਕਦੇ ਨਹੀਂ ਹੋ ਸਕਦਾ ਹੈ। ਇਹ ਸਾਰੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਇਹਨਾਂ ਵਿੱਚੋਂ ਇੱਕ ਨੇ ਵੀ ਇਹ ਗੱਲ ਨਹੀਂ ਆਖੀ ਵੀ ਜੇ ਸੱਤਾ 'ਚ ਅਸੀਂ ਆਵਾਂਗੇ ਤਾਂ ਅਸੀਂ ਕਾਨੂੰਨ ਵਾਪਸ ਕਰਾਂਗੇ। ਉਹ ਸਾਰੀਆਂ ਚੁੱਪ ਨੇ ਕਿਉਂਕਿ ਯੂਏਪੀਏ ਕਾਂਗਰਸ ਲਿਆਈ ਸੀ, ਐਮਰਜੈਂਸੀ ਇੰਦਰਾ ਗਾਂਧੀ ਨੇ ਲਾਈ ਸੀ। ਇੱਥੇ ਆਮ ਆਦਮੀ ਪਾਰਟੀ ਮੂਕ ਬਣ ਕੇ ਬੈਠੀ ਹੈ। ਉਹ ਤਾਂ ਸਿਰਫ ਇਸ ਵੇਲੇ ਮਤਲਬ ਕਹਿਣ ਦੇ ਲਈ ਮਾੜਾ ਮੋਟਾ ਦਿੱਲੀ ਦੇ ਵਿੱਚ ਜਾਂ ਕਿਸੇ ਹੋਰ ਥਾਵਾਂ ਤੇ ਵਿਰੋਧ ਕਰ ਲੈਂਦੀ ਹੈ, ਪੰਜਾਬ ਦੇ ਵਿੱਚ ਉਹ ਵੀ ਇਹਨਾਂ ਕਾਨੂੰਨਾਂ ਨੂੰ ਲੈ ਕੇ ਸਹਿਮਤੀ ਦੇਈ ਬੈਠੀ ਹੈ, ਕਿਉਂਕਿ ਉਹਨਾਂ ਦੇ ਰਾਜ ਨੂੰ ਵੀ ਮਜ਼ਬੂਤ ਬਣਾਉਣ ਲਈ ਇਹ ਕਾਨੂੰਨ ਉਹਨਾਂ ਦੇ ਲਈ ਸਹਾਈ ਹੋਣਗੇ। ਇਸ ਕਰਕੇ ਸਾਥੀਓ, ਜੇ ਅੱਜ ਇਹਨਾਂ ਕਾਨੂੰਨਾਂ ਦਾ ਵਿਰੋਧ ਹੋ ਸਕਦਾ ਹੈ, ਉਹ ਸਾਡੇ ਏਕੇ ਤੇ ਸੰਘਰਸ਼ ਸਦਕਾ ਹੋ ਸਕਦਾ ਹੈ। ਤੇ ਸਰਕਾਰ ਨੂੰ ਅੱਜ ਸਾਡੇ ਥਾਂ ਥਾਂ ਤੇ ਹੁੰਦੇ ਹਰ ਜ਼ਿਲ੍ਹੇ ਦੇ ਵਿੱਚ ਇਕੱਠ, ਇਹ ਜਲੰਧਰ ਦੇ ਵਿੱਚ ਇਕੱਠ, ਰੈਲੀਆਂ ਨਿਕਲ ਰਹੀਆਂ, ਉਹ ਇਸ ਗੱਲ ਦੀ ਸਰਕਾਰ ਨੂੰ ਸਿੱਧਾ ਮੂੰਹ ਤੋੜ ਚਪੇੜ ਮਾਰ ਰਹੇ ਨੇ ਵੀ ਅੱਜ ਸਾਡੇ ਲੋਕ ਤੁਹਾਡੇ ਵੱਲੋਂ ਬਣਾਏ ਨਵੇਂ ਤੋਂ ਨਵੇਂ ਕਾਨੂੰਨਾਂ ਤੋਂ ਨਹੀਂ ਡਰਦੇ, ਤੇ ਜਿੱਡੇ ਮਰਜ਼ੀ ਤਿੱਖੇ ਦੰਦ ਕਰਕੇ ਤੁਸੀਂ ਲੈ ਆਓ, ਅੱਜ ਲੋਕ ਆਪਦੇ ਏਕੇ ਤੇ ਸੰਘਰਸ਼ ਦੇ ਸਦਕਾ ਤੁਹਾਡੇ ਵੱਲੋਂ ਲਿਆਂਦੇ ਹਰੇਕ ਕਾਲੇ ਕਾਨੂੰਨ ਨੂੰ ਵਾਪਸ ਵੀ ਕਰਾਉਣਗੇ, ਤੁਹਾਡਾ ਮੂੰਹ ਵੀ ਮੋੜਨਗੇ ਤੇ ਇਸ ਫਾਸ਼ੀਵਾਦੀ ਨਿਜ਼ਾਮ ਆ ਜਿਹੜਾ, ਇਹਨੂੰ ਜੜੋਂ ਪੱਟ ਕੇ ਸੁੱਟਣਗੇ। ਧੰਨਵਾਦ ਸਾਥੀਓ, ਇਨਕਲਾਬ ਜ਼ਿੰਦਾਬਾਦ।